ਪਹਿਲਾਂ ਤਿੰਨ ਸੌ ਅਠੱਤਰ ਦਿਨ ਧਰਨਾ ਲੱਗਿਆ, ਤੇਰਾਂ ਮਹੀਨੇ, ਤੇ ਹੁਣ ਤੁਹਾਨੂੰ ਕੀ ਲੱਗਦਾ ਉ- ਉਰੇ ਕਿੰਨਾ ਕੁ ਚਿਰ ਬੈਠ ਸਕਦੇ ਆਪਾਂ? ਕੀ ਸਲਾਹ, ਜਿਵੇਂ ਮੀਟਿੰਗਾਂ ਹੋ ਰਹੀਆਂ ਨੇ ਸਾਰੀਆਂ, ਕੀ ਰਿਜ਼ਲਟ ਨਿਕਲਿਆ ਉਹਨਾਂ ਦਾ?
ਸਾਨੂੰ ਨਾ ਪਹਿਲਾਂ ਤਿੰਨ ਸੌ ਅਠੱਤਰ ਦਿਨਾਂ ਨਾਲ ਫਰਕ ਪਿਆ ਤੇ ਨਾ ਹੁਣ ਸੱਤ ਸੌ ਪਲੱਸ ਦਿਨਾਂ ਨਾਲ ਫਰਕ ਪੈਣਾ ਤੇ ਨਾ ਹੀ ਸ਼ਹੀਦੀਆਂ ਨਾਲ ਫਰਕ ਪੈਣਾ।
ਹਾਂ ਹਾਂ।
ਜਿੰਨਾ ਚਿਰ ਸਾਡੀਆਂ ਹੱਕੀ ਮੰਗਾਂ ਨਹੀਂ ਮੰਨ ਲੈਂਦੇ, ਓਨਾ ਚਿਰ ਅਸੀਂ ਇੱਥੋਂ ਉੱਠਣ ਵਾਲੇ ਨਹੀਂ। ਸਾਨੂੰ ਦਿਨਾਂ ਦੁਨਾਂ ਨਾਲ ਤੇ ਸ਼ਹੀਦੀਆਂ ਨਾਲ ਫਰਕ ਨਹੀਂ ਪੈਂਦਾ।
ਹੂੰ। ਉਹੀ ਗੱਲ ਆ ਬਾਪੂ, ਹੁਣ ਜੇ ਆਪਣੀ ਜ਼ਮੀਨ ਹੈ ਖੋਲੀ, ਆਪਣੇ ਲਵੇ ਰਹਿ ਵੀ ਕੀ ਗਿਆ?
ਬਿਲਕੁਲ, ਜ਼ਮੀਨ ਸਾਡੀ ਮਾਂ ਹੈ।
ਹੂੰ।
ਜੇ ਸਾਡੀ ਮਾਂ ਨੂੰ ਕੋਈ ਹੱਥ ਪਾਉਂਦਾ ਏ ਤੇ ਤੁਸੀਂ ਵੇਖ ਲਓ, ਕਿਸੇ ਬੱਚੇ ਦੀ ਮਾਂ ਦੀ ਗੱਲ ਕਰ ਲਈਏ ਜਾਂ ਉਹਦੇ ਪਿਓ ਦੀ ਗੱਲ ਕਰ ਲਈਏ ਤੇ ਬੱਚੇ ਕਿਵੇਂ ਖੜਦੇ ਆ।
ਹਾਂ। ਹਾਂ। ਹੂੰ।
ਏਦਾਂ ਅਸੀਂ ਆਪਣੇ ਹੱਕਾਂ ਵਾਸਤੇ ਨਾ ਜ਼ਮੀਨ ਦਵਾਂਗੇ ਤੇ ਨਾ ਹੀ ਅਸੀਂ ਕੋਈ ਇਦਾਂ ਦਾ ਕੰਮ ਕਰਾਂਗੇ।
ਹੂੰ। ਹੂੰ।
ਜਿਹੜੀਆਂ ਅਸੀਂ ਹੱਕੀ ਮੰਗਾਂ ਰੱਖੀਆਂ, ਉਹ ਲੈ ਕੇ ਉੱਠਾਂਗੇ।
ਹੂੰ।
ਸ਼ਾਂਤਮਈ ਤਰੀਕੇ ਨਾਲ ਆਪਣੇ ਯੂਥ ਨੂੰ ਸੰਭਾਲ ਕੇ ਰੱਖਾਂਗੇ।
ਸ਼ਾਂਤ ਬਾਈ। ਹੂੰ।
ਸ਼ਾਂਤਮਈ ਤਰੀਕੇ ਨਾਲ, ਜਿੱਦਾਂ ਅਸੀਂ ਪਹਿਲਾਂ ਇੱਕ ਦਿਨ ਲਾ ਕੇ ਬਾਰਡਰ ਦੇ ਬਿਲਕੁਲ ਨੇੜੇ ਪਹੁੰਚ ਗਏ ਸੀ, ਇਸੇ ਤਰ੍ਹਾਂ ਜਦੋਂ ਇਹ ਸਾਡੀਆਂ ਮੰਗਾਂ ਨਾ ਮੰਨੇ ਤੇ ਉਹ ਦਿਨ ਦੂਰ ਨਹੀਂ ਜਦੋਂ ਚੁਟਕੀਆਂ ਨਾਲ ਅਸੀਂ ਪਾਰ ਦਿੱਲੀ 'ਚ ਆਪਣੇ ਨੌਜਵਾਨਾਂ ਦਾ ਸਾਥ, ਆਪਣੇ ਬਜ਼ੁਰਗਾਂ ਦਾ ਸਾਥ ਲੈ ਕੇ ਜਾ ਵੜਾਂਗੇ।
ਹਾਂਜੀ। ਹੂੰ। ਹੂੰ। ਇਹ ਬਾਪੂ ਜਿਹੜੀ ਮੀਟਿੰਗ ਹੋਈ ਸੀ, ਤੁਹਾਨੂੰ ਐ ਨਹੀਂ ਲੱਗਦਾ ਵੀ ਟਾਈਮ ਪਾਸ ਜਾ ਕਰ ਰਹੇ ਨੇ ਮੀਟਿੰਗਾਂ ਦਾ, ਕੋਈ ਨਾ ਚੱਜ ਨਾਲ ਕੋਈ ਜਵਾਬ ਆਇਆ ਤੱਕ?
ਬਿਲਕੁਲ, ਸਾਨੂੰ ਲੱਗਦਾ ਜੀ, ਵੀਹ ਸੌ ਵੀਹ ਤੋਂ ਲੈ ਕੇ ਲੱਗਦਾ।
ਹਾਂਜੀ।
ਮੋਦੀ ਸਾਹਿਬ ਉਦੋਂ ਵੀ ਕਹਿੰਦੇ ਸੀ ਕਿ ਇਹ ਜਿਹੜੀ ਗੱਲ ਹੈ ਜੀ, ਮੈਨੂੰ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਸਮਝ ਹੁਣ ਆਈ।
ਹੂੰ।
ਤੇ ਵੀਹ ਸੌ ਵੀਹ ਤੋਂ ਬਾਅਦ ਫੇਰ ਉਹ ਪਤਾ ਨਹੀਂ ਕਿਹੜਾ ਚੱਲ ਪਿਆ ਕਿ ਜਿਹੜੀ ਉਹ ਸਮਝ ਭੁੱਲਣ ਲੱਗ ਗਈ।
ਹੂੰ।
ਤੇ ਹੁਣ ਤੇ ਅਸੀਂ ਕਹਿੰਦੇ ਆ ਕਿ ਉਹ ਇੱਕ ਦਵਾਈ ਹੁੰਦੀ ਆ ਮਜੂਨ ਉਸਤਾ ਕਬੂਤ, ਉਹ ਯਾਦਦਾਸ਼ਤ ਨੂੰ ਤੇਜ਼ ਕਰਦੀ ਹੈ।
ਹਾਂਜੀ। ਹਾਂਜੀ।
ਅਸੀਂ ਉਹ ਦਵਾਈ ਬਣ ਕੇ ਆਏ ਆ ਤੇ ਅਸੀਂ ਉਹ ਯਾਦਦਾਸ਼ਤ ਤੇਜ਼ ਕਰਾਉਣ ਆਏ ਆ, ਯਾਦ ਕਰਾਉਣ ਆ ਗਏ ਆ ਵੀ ਉਹ ਗਲਤੀ ਫੇਰ ਨਾ ਹੋ ਜਾਵੇ ਤੇ ਇਹ ਨਾ ਹੋਵੇ ਵੀ ਪਹਿਲਾਂ ਤਿੰਨ ਸੌ ਅਠੱਤਰ ਦਿਨ ਬੈਠੇ ਸੀ ਤੇ ਇਹ ਨਾ ਹੋਵੇ ਵੀ ਹੁਣ ਸਾਨੂੰ ਸੱਤ ਸੌ ਤੋਂ ਵੱਧ ਦਿਨ ਬੈਠਣਾ ਪਵੇ।
ਹਾਂ। ਯਾਦ ਕਰਾਉਣ ਆ ਗਏ ਹੁਣ ਦੁਬਾਰਾ ਤੋਂ। ਹਾਂ। ਹੂੰ। ਹਾਂ। ਹੂੰ। ਜੇ ਬਾਪੂ ਮੈਂ ਹੁਣ ਜਿਵੇਂ ਵੋਟਾਂ ਲਵੇ ਆ ਰਹੀਆਂ ਨੇ, ਜੇ ਚੋਣ ਜਾਬਤਾ ਲਾਦਾ ਵੀ ਧਰਨੇ ਤੇ ਕੀ ਅਸਰ ਪਊ, ਤੁਹਾਨੂੰ ਲੱਗਦਾ ਕੁਛ?
ਤੁਸੀਂ ਇੱਕ ਗੱਲ ਤੁਹਾਡੇ ਮਾਧਿਅਮ ਤੋਂ ਮੈਂ ਸਾਫ਼ ਕਰ ਦੇਵਾਂ, ਨਾ ਚੋਣ ਜਾਬਤਿਆਂ ਦਾ ਮਤਲਬ ਇਸ ਕੌਮ ਨੂੰ।
ਹਾਂਜੀ। ਹਾਂ। ਹਾਂ।
ਜਦੋਂ ਉੱਨੀ ਸੌ ਸੰਤਾਲੀ ਚ ਅਸੀਂ ਦੇਸ਼ ਆਜ਼ਾਦ ਕਰਾਇਆ ਸੀ, ਸਾਲਾਂ ਤੋਂ ਲੱਗੇ ਸੀ, ਉਹ ਸਾਡੀ ਉਹ ਕੌਮ ਮਰਜੀਵੜਿਆਂ ਦੀ, ਤੇ ਸਾਡਾ ਖੂਨ ਜਿਹੜਾ ਇਹ ਮਰਜੀਵੜਿਆਂ ਦਾ ਖੂਨ ਹੈ।
ਹੂੰ। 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 ਹੂੰ।
ਇਹਨਾਂ ਨੂੰ ਕਹਿਣ ਦੀ ਲੋੜ ਨਹੀਂ, ਇਹਨਾਂ ਨੂੰ ਡੱਕਣਾ ਪੈਂਦਾ।
ਤਕੜਾ ਵਾ।
ਤੇ ਵੀਰੋ, ਅਸੀਂ ਇਹ ਕਹਿ ਦਿੰਦੇ ਆ ਚੋਣ ਜਾਬਤਾ ਲੱਗ ਜੇ, ਅਗਲੀ ਸਰਕਾਰ ਆ ਜੇ, ਉੱਠਾਂਗੇ ਉਦੋਂ ਹੀ ਜਦੋਂ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਇਹਨਾਂ ਮੰਨ ਲਈਆਂ ਸੀ ਇਹ ਲਾਗੂ ਕਰ ਦੇਣਗੇ।
ਹੂੰ। ਹੂੰ। ਹਾਂਜੀ। ਠੀਕ ਹੈ।
ਜੇ ਅਸੀਂ ਗਲਤ ਕੁਝ ਨਹੀਂ ਮੰਗਦੇ, ਅਸੀਂ ਦੇਸ਼ ਦੇ ਵਾਸੀ ਆ, ਤਿਰੰਗਾ ਆਜ਼ਾਦ ਕਰਾਉਣ 'ਚ ਸਾਡਾ ਵੱਡਾ ਯੋਗਦਾਨ ਹੈ।
ਹੂੰ। ਹੂੰ। ਹਾਂ, ਪੰਜਾਬੀ ਦਾ ਯੋਗਦਾਨ ਆ ਕੁਰਬਾਨੀਆਂ ਦੇ ਵਿੱਚ ਪਹਿਲਾਂ ਵੀ।
ਗਊਆਂ ਆਜ਼ਾਦ ਕਰਾਉਣ 'ਚ ਵੀ ਸਾਡਾ ਯੋਗਦਾਨ ਹੈ, ਗਊਆਂ ਆਜ਼ਾਦ ਕਰਾਉਣ 'ਚ ਵੀ ਸਾਡਾ ਯੋਗਦਾਨ ਹੈ, ਤਿਰੰਗਾ ਆਜ਼ਾਦ ਕਰਾਉਣ 'ਚ ਸਾਡਾ ਯੋਗਦਾਨ ਹੈ।
ਸਾਡਾ। ਹਾਂ।
ਅਹਿਮਦ ਸ਼ਾਹ ਅਲੀ ਕੋਲੋਂ ਜਦੋਂ ਬੀਬੀਆਂ ਭੈਣਾਂ ਛਡਾਈਆਂ ਸੀ, ਉਹ ਵੀ ਸਾਡਾ ਯੋਗਦਾਨ ਹੈ, ਵੱਡਾ ਯੋਗਦਾਨ।
ਹਾਂਜੀ। ਹੂੰ।
ਤੇ ਸਾਡਾ ਕਿਸਾਨੀ ਅੰਦੋਲਨ ਨੂੰ ਵੀ ਕਾਮਯਾਬੀ ਕਰਾਉਣ ਵਾਸਤੇ ਹਰ ਜਿੱਦਾਂ ਪਹਿਲਾਂ ਤਿੰਨ ਸੌ ਅਠੱਤਰ ਦਿਨ ਬੈਠੇ ਆ, ਇਸੇ ਤਰ੍ਹਾਂ ਗਾਂਹ ਬੈਠੇ ਰਵਾਂਗੇ।
ਹੂੰ। ਹੂੰ।
ਜਿਵੇਂ ਬਾਪੂ ਆਪਾਂ ਪਾਕਿਸਤਾਨ ਵੱਲ ਦੇਖਦੇ ਆ, ਉਧਰ ਬਾਰਡਰ ਹੋ ਗਿਆ, ਹੁਣ ਆਹ ਹਰਿਆਣੇ 'ਚ ਬਾਰਡਰ ਲਾਤਾ, ਪੰਜਾਬ ਨੂੰ ਗੱਭੇ ਕਰਤਾ।
ਇਹ ਗੱਲ ਤੇ ਇਹਨਾਂ ਨੂੰ ਸੋਚਣੀ ਚਾਹੀਦੀ ਆ।
ਹਾਂ।
ਜਦੋਂ ਇਹ ਸਾਡੇ ਤੇ ਸਵਾਲ ਕਰਦੇ ਆ, ਇਹ ਸਵਾਲ ਕਰਦੇ ਆ ਕਿ ਇਹ ਕਹਿੰਦੇ ਆ ਜੀ ਸਾਨੂੰ ਪੰਜਾਬ ਵੱਖਰਾ ਚਾਹੀਦਾ, ਇਹ ਕਹਿੰਦੇ ਆ ਕਿ ਸਾਨੂੰ ਪੰਜਾਬ ਵੱਖਰਾ ਚਾਹੀਦਾ।
ਹੂੰ ਹੂੰ ਹੂੰ
ਅਸੀਂ ਕਹਿੰਦੇ ਆ ਕਿ ਅਸੀਂ ਤਾਂ ਅਸੀਂ ਤਾਂ ਕਹਿੰਦੇ ਨਹੀਂ, ਪਰ ਤੁਸੀਂ ਜ਼ਰੂਰ ਸਾਨੂੰ ਵੱਖਰਾ ਕਰਨਾ।
ਹੂੰ ਹੂੰ
ਪਾਕਿਸਤਾਨ ਇੱਕ ਬੰਨੇ ਪਾਕਿਸਤਾਨ 'ਚ ਤਾਰਾਂ ਲਾਤੀਆਂ, ਇੱਕ ਬੰਨੇ ਪਾਕਿਸਤਾਨ 'ਚ ਤਾਰਾਂ ਲਾਤੀਆਂ, ਇੱਕ ਬੰਨੇ ਆ ਸੰਭੂ ਬਾਰਡਰ ਤੇ ਤਾਰਾਂ ਲਾਤੀ, ਤੇ ਸਾਨੂੰ ਵਿਚਕਾਰ ਫਸਾ ਕੇ ਤੇ ਪਤਾ ਨਹੀਂ ਜਿਹੜੀਆਂ ਸਾਡੀਆਂ ਵੱਡਿਆਂ ਨੇ ਸ਼ਹੀਦੀਆਂ ਦਿੱਤੀਆਂ ਉਹਦਾ ਮੁੱਲ ਦੇਣ ਡਏ ਨੇ।
ਹੂੰ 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 ਹੂੰ
ਸਾਡੇ ਗੁਰੂ ਤੇਗ ਬਹਾਦਰ ਸਾਹਿਬ ਸੀਸਗੰਜ ਜਾ ਕੇ ਸੀਸ ਕਟਵਾ ਲਿਆ, ਭਾਈ ਦਿਆਲਾ ਜੀ ਦਿਲ ਦੇਗਾਂ 'ਚ ਉਬਾਲੇ ਖਾ ਲਏ, ਭਾਈ ਸਤੀ ਦਾਸ ਜੀ ਰੂਆਂ 'ਚ ਬੰਨ੍ਹ ਕੇ ਲਪੇਟ ਲਪੇਟ ਸਾੜ ਦਿੱਤੇ, ਆਰਿਆਂ ਨਾਲ ਚੀਰੇ ਗਏ, ਉਹਦਾ ਉਹਦਾ ਫਲ ਦੇਣ ਡਏ ਨੇ।
ਹੂੰ ਹੂੰ ਹਾਂ।
ਇੱਕ ਬੰਨੇ ਪਾਕਿਸਤਾਨ ਕੋਲ ਬਾਰਡਰ ਲਵਾਤਾ, ਇੱਕ ਬੰਨੇ ਇੱਧਰ ਆਪ ਲਾ ਕੇ ਬਹਿ ਗਏ ਨੇ।
ਹੂੰ ਹਾਂ, ਇੱਧਰ ਲਵਾਤਾ। ਪਹਿਲਾਂ ਉੱਨੀ ਸੌ ਛਿਆਹਠ ਦੇ ਵਿੱਚ ਵੀ ਆਪਣਾ ਪੰਜਾਬ ਅਲੱਗ ਕਰਤਾ ਸੀ ਇਹਨਾਂ ਨੇ।
ਹਰ ਵਾਰੀ ਹਰ ਵਾਰੀ ਇਹ ਭੁੱਲ ਜਾਂਦੇ ਨੇ ਕਿ ਜੇ ਆਹ ਕੌਮ ਆਹ ਮਰਜੀ ਵੜੇ, ਸਾਡੀ ਨੌਜਵਾਨੀ ਆ, ਸਾਡੇ ਪੰਜਾਬ ਦਾ ਖੂਨ ਜੇ ਕਿਤੇ ਪਰਾਂ ਹੋ ਗਿਆ ਨਾ ਹਿੰਦੁਸਤਾਨ ਚੋਂ, ਉਹ ਦਿਨ ਦੂਰ ਨਹੀਂ ਜਿੱਦਣ ਬਾਹਰਲੇ ਦੇਸ਼ਾਂ ਵਾਲੇ ਇਹਨਾਂ ਨੂੰ ਤੰਗ ਕਰ ਦੇਣਗੇ।
ਹੂੰ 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 ਹਾਂ ਹੂੰ
ਪਰ ਅਸੀਂ ਕਹਿੰਦੇ ਆ ਕਿ ਬੜਾ ਬਲ ਆ ਇਹਨਾਂ 'ਚ, ਪਰ ਇਹ ਸਾਡਾ ਬਲ ਲੈਣ ਤੇ ਅਸੀਂ ਦੂਣੇ ਚੌੜੇ ਹੋ ਕੇ ਲੜਨ ਵਾਲੇ ਆ।
ਹੂੰ ਹੂੰ ਹੂੰ
ਅਸੀਂ ਹੱਕੀ ਮੰਗਾਂ ਮੰਗਦੇ ਆ ਭਾਈ, ਅਸੀਂ ਗਲਤ ਨਹੀਂ ਮੰਗਦੇ।
ਹੂੰ ਨਾ ਗਲਤ।
ਅਸੀਂ ਇਹ ਨਹੀਂ ਕਹਿੰਦੇ ਜੇ ਇਹਨਾਂ ਸਵਾਮੀਨਾਥਨ ਨੂੰ ਭਾਰਤ ਰਤਨ ਦੇ ਦਿੱਤਾ ਤੇ ਭਾਰਤ ਰਤਨ ਨਾਲੋਂ ਚੰਗਾ ਨਹੀਂ ਸੀ ਕਿ ਉਹਦੀਆਂ ਗੱਲਾਂ ਵੀ ਮੰਨ ਲੈਂਦੇ?
ਹੂੰ ਹਾਂ ਹੂੰ ਹੂੰ
ਰਿਪੋਰਟ ਤੇ ਉਹਨੇ ਬਣਾਈ। ਤੇ ਜਿੱਦਣ ਮੋਦੀ ਸਾਹਿਬ ਨੇ ਸੱਤਾ 'ਚ ਆਉਣਾ ਸੀ, ਜਿੱਦਣ ਸੱਤਾ 'ਚ ਆਉਣਾ ਸੀ ਤੇ ਕਹਿੰਦੇ ਪਤਾ ਕੀ ਸੀ ਕਿ ਸਭ ਤੋਂ ਪਹਿਲਾਂ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕਰਾਂਗੇ।
ਹਾਂਜੀ।
ਤੇ ਮੈਂ ਹੈਰਾਨ ਏ ਕਿ ਜਿਹੜੇ ਬੰਦੇ ਨੇ ਮੰਗਾਂ ਰੱਖੀਆਂ ਉਹਦੀ ਮੰਗ ਤੇ ਕੋਈ ਨਹੀਂ ਮੰਨੀ, ਪਰ ਉਹਨੂੰ ਭਾਰਤ ਰਤਨ ਦੇ ਦਿੱਤਾ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਸਵਾਮੀਨਾਥਨ ਜੀ ਵੀ ਰੋਂਦੇ ਹੋਣੇ ਵੀ ਮੇਰੀ ਗੱਲ ਤੇ ਕੋਈ ਮੰਨੀ ਨਹੀਂ, ਆਹ ਮੇਰੇ ਤੇ ਭਾਰਤ ਭਾਰਤ ਰਤਨ ਦਾ ਜਿਹੜਾ ਅਹੁਦਾ ਉਹ ਦੇ ਦਿੱਤਾ।
ਹੂੰ ਹੂੰ
ਸੋ ਮੈਂ ਬੇਨਤੀ ਕਰਦਾ ਆ ਸਰਕਾਰਾਂ ਨੂੰ ਕਿ ਨਾ ਸਾਡੇ ਨਾਲ ਜ਼ਬਰ ਢਾਓ, ਨਾ ਸਾਨੂੰ ਦੂਜੇ ਦੇਸ਼ਾਂ ਵਾਲੇ ਸਮਝੋ।
ਹੂੰ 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 ਹੂੰ
ਅਸੀਂ ਉਹ ਕੌਮ ਆ ਜਿਹੜੀ ਤਿਰੰਗੇ ਵਾਸਤੇ ਵੀ ਲੜੀ, ਗਊਆਂ ਵਾਸਤੇ ਵੀ ਲੜੀ, ਮਜਲੂਮਾਂ ਵਾਸਤੇ ਵੀ ਲੜੀ।
ਹੂੰ ਹੂੰ
ਅਸੀਂ ਉਹ ਕੌਮ ਆ ਤੇ ਸਾਨੂੰ ਨਾਲ ਲਾ ਕੇ ਰੱਖੋ। ਇੱਕ ਬੰਨੇ ਪਾਕਿਸਤਾਨ ਬਣਾਇਆ, ਇੱਕ ਬੰਨੇ ਤੁਸੀਂ ਇੱਧਰ ਬਣਾਤਾ।
ਹੂੰ ਹੂੰ
ਆਪੇ ਹੀ ਕਹੀ ਜਾਂਦੇ ਹੋ ਕਿ ਪੰਜਾਬੀ ਵੱਖਰਾ ਹੋਣਾ ਚਾਹੁੰਦੇ। ਪੰਜਾਬੀ ਤਾਂ ਕਿਤੇ ਵੱਖਰਾ ਨਹੀਂ ਹੋਣਾ ਚਾਹੁੰਦੇ, ਪੰਜਾਬੀ ਨਾਲ ਚੱਲਦੇ ਆ, ਚੱਲਦੇ ਰਹਿਣਗੇ।
ਹੂੰ ਇਹ ਹਾਲਾਤ ਹੀ ਬਣਾਉਂਦੇ ਨੇ ਬਾਪੂ ਇਹ ਇਦਾਂ ਦੇ ਵੀ ਇਹ ਪੰਜਾਬੀ ਵੱਖਰੇ ਉਹਨਾਂ ਦੇ ਡਰਾਮੇ ਕਰਦੇ ਨੇ ਕਾਗਜ਼ਾਂ ਸਾਰਾ ਕੁਝ।
ਉਹ ਪੰਜਾਬੀਆਂ ਨੂੰ ਨਾਲ ਲਾਓ।
ਜਿਵੇਂ ਕਹਿ ਦਿੰਦੇ ਨੇ ਵੀ ਪੱਗ ਬੰਨ ਲੈਂਦਾ ਮੋਦੀ ਵੀ ਵੀ ਮੈਂ ਪੰਜਾਬੀਆਂ ਨਾਲ ਧੱਕਾ ਪੰਜਾਬੀਆਂ ਨਾਲੇ ਕਰਦਾ।
ਪੱਗਾਂ ਟੋਪੀਆਂ ਜੇ ਕਿਸੇ ਨੇ ਬਚਾਈਆਂ, ਧਰਮ ਕਿਸੇ ਨੇ ਬਚਾਏ ਤੇ ਉਹ ਸਾਡੀ ਸਿੱਖ ਕੌਮ ਨੇ ਬਚਾਏ, ਸਾਡੇ ਖੂਨ ਨੇ ਬਚਾਏ।
ਹੂੰ ਹਾਂ। ਹੂੰ।
ਜਿੱਦਣ ਹਿੰਦੁਸਤਾਨ ਤੇ ਹਿੰਦੂਆਂ ਤੇ ਸਾਡੇ ਅਸੀਂ ਵੀ ਵਿੱਚੇ ਹੀ ਸੀ, ਜਿੱਦਣ ਬਾਬਰ ਜਾਬਰ ਨੇ ਜ਼ੁਲਮ ਢਾਏ ਤੇ ਉਦਣ ਸਾਡੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਰਾਏ ਦੇ ਆਪਣੇ ਬਾਪ ਨੂੰ ਕਿਹਾ ਸੀ, ਅੱਜ ਜੇ ਦੇਸ਼ ਨੂੰ ਬਚਾਉਣਾ, ਅੱਜ ਜੇ ਕੌਮਾਂ ਨੂੰ ਬਚਾਉਣਾ ਤੇ ਸੀਸ ਦੇਣਾ ਪਏਗਾ। ਅਸੀਂ ਸੀਸ ਦੇਣ ਵਾਲੀਆਂ ਕੌਮਾਂ ਹੈ। ਕਦੇ ਵੀ ਜ਼ੁਲਮ ਹੁੰਦਾ ਵੇਖ ਲਈਏ, ਆ ਜਿਹੜੇ ਸਾਡੇ ਅੱਗੇ ਬਿਠਾਏ ਆ, ਜੇ ਇਹਨਾਂ ਨਾਲ ਵੀ ਜ਼ੁਲਮ ਹੁੰਦਾ ਅਸੀਂ ਵੇਖ ਲਿਆ ਤੇ ਸਾਡੇ ਕੋਲ ਸਹਿਣ ਨਹੀਂ ਹੋਣਾ।
ਹੂੰ
ਸਾਡੇ ਆਪਣੇ ਸਾਡੇ ਆਪਣੇ ਨੇ, ਅਸੀਂ ਆਪਣਿਆਂ ਦੇ ਨਾਲ ਖਲੋਵਾਂਗੇ। ਅੱਜ ਵੀ ਅਸੀਂ ਜੇ ਮੰਨ ਲਓ ਸਾਡੇ ਕਿਸੇ ਨੌਜਵਾਨ ਕੋ ਗਲਤੀ ਨਾਲ ਵੀ ਕੋਈ ਕੋਈ ਗਲਤ ਮਲਤ ਉਹਨਾਂ ਦੇ ਸ਼ਬਦ ਬੋਲੇ ਗਏ, ਅਸੀਂ ਉਹਨਾਂ ਦੀ ਮਾਫੀ ਮੰਗਦੇ ਆ। ਉਹਨਾਂ ਦੇ ਕਿਸੇ ਸਾਡੇ ਚੋਟਾਂ ਲੱਗ ਜਾਣ ਪਰਵਾਹ ਨਹੀਂ, ਸਾਡੀ ਕੌਮ ਝੱਲਦੀ ਆਈ, ਸੀਸ ਦਿੰਦੀ ਆਈ, ਉਹਨਾਂ ਦੇ ਲੱਗ ਗਈ ਮਲਮ ਪੱਟੀਆਂ ਆਪ ਕਰਾਂਗੇ, ਭਾਈ ਕਨ੍ਹਈਏ ਵਾਂਗੂ ਪਾਣੀ ਆਪ ਪਿਆਵਾਂਗੇ, ਆਪ ਪਿਆਵਾਂਗੇ, ਤਕੜੇ ਹੋ ਕੇ ਸੇਵਾ ਕਰਾਂਗੇ।
ਭਾਈ ਕਨ੍ਹਈਏ ਵਾਂਗੂ। ਹੂੰ
ਇਸੇ ਤਰ੍ਹਾਂ ਹੀ ਸਾਡੀ ਸੇਵਾ ਨਿਰੰਤਰ ਚੱਲਦੀ ਰਹੇਗੀ ਦੇਸ਼ ਵਾਸਤੇ, ਕੌਮਾਂ ਵਾਸਤੇ, ਮਜਲੂਮਾਂ ਵਾਸਤੇ।
ਹੁਣ ਜਿਹੜਾ ਸੋਨਿਆ ਸਤਿ ਸ੍ਰੀ ਅਕਾਲ। ਠੀਕ ਆ ਬਾਪੂ ਜੀ, ਧੰਨਵਾਦ ਤੁਹਾਡਾ।
ਮਿਹਰਬਾਨੀ।